ਇੱਕ ਖਬਰ ਬੜੀ ਘੁੰਮ ਰਹੀ ਹੈ ਕਿ ਕਪਿਲ ਸ਼ਰਮਾ ਜਿਹੜਾ ਹਾਸ ਰਸ ਦਾ ਕਲਾਕਾਰ ਹੈ, ਉਹਦੇ ਉੱਪਰ ਸਿੱਖਾਂ ਨੇ ਇਤਰਾਜ਼ ਜ਼ਾਹਿਰ ਕੀਤਾ ਹੈ। ਉਹਦੇ ਤੇ ਕੇਸ ਵੀ ਦਰਜ ਕੀਤਾ ਕਰਵਾਇਆ ਗਿਆ ਇੱਕ ਅਦਾਲਤ ਦੇ ਵਿੱਚ ਕਿ ਉਹਨੇ ਦੀਵਾਨ ਟੋਡਰਮਲ ਜੀ ਦੇ ਬਾਰੇ ਕੋਈ ਅਪਸ਼ਬਦਾਵਲੀ ਬੋਲੀ। ਸਾਰੇ ਚੈਨਲਾਂ ਦੇ ਉੱਪਰ ਇਹ ਖਬਰ ਚੱਲ ਰਹੀ ਹੈ, ਜਿੰਨਾ ਕਿ ਸਾਡਾ ਅਲਟਰਨੇਟਿਵ ਮੀਡੀਆ ਮੇਨ ਸਟ੍ਰੀਮ ਨੂੰ ਛੱਡ ਕੇ, ਔਰ ਸਾਰੇ ਫੋਨਾਂ ਦੇ ਉੱਪਰ ਤੁਸੀਂ ਬਾਰ-ਬਾਰ ਸਕਰੋਲ ਕਰਦੇ ਹੋ, ਬਾਰ-ਬਾਰ ਆ ਰਹੀ ਹੈ ਕਿ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹ ਕੌਣ ਹੁੰਦਾ ਹੈ ਟੋਡਰਮਲ ਜੀ ਦੇ ਬਾਰੇ ਇਹ ਗੱਲ ਕਰਨ ਵਾਲਾ? ਮੈਂ ਵੇਖ ਰਿਹਾ ਸੀ ਕਿ ਉਹਦੀ ਅਸਲ ਵੀਡੀਓ ਕਿੱਥੇ ਤੇ ਉਹਨੇ ਕੀ ਕਿਹਾ। ਮੈਨੂੰ ਅਸਲ ਵੀਡੀਓ ਮਿਲੀ, ਉਹਦੇ ਵਿੱਚ ਉਹ ਆਪਣੇ ਇੱਕ ਸਾਥੀ ਹਾਸ ਰਸ ਕਲਾਕਾਰ ਨੂੰ ਇਹ ਕਹਿ ਰਿਹਾ ਕਿ ਤੂੰ ਮੇਰੇ ਲਾਗੇ ਖੜਾ ਜਾਂ ਮੇਰੇ ਨਾਲ ਤੂੰ ਇੰਜ ਲੱਗ ਰਿਹਾ, ਕਿਉਂਕਿ ਉਹਨੇ ਉਸ ਸਮੇਂ ਜਿਹੜਾ ਪਹਿਰਾਵਾ ਹੈ ਉਹ ਬੜਾ ਨਿਊਨ ਦਰਜੇ ਦਾ ਪਹਿਨਿਆ, ਕਹਿੰਦਾ ਜਿਵੇਂ ਅਕਬਰ ਦੇ ਕੋਲ ਟੋਡਰਮਲ ਖੜਾ ਹੋਵੇ। ਹੁਣ ਟੋਡਰਮਲ ਸ਼ਬਦ ਸੀ ਨਾ, ਸਾਡੇ ਮਨਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਵਿੱਚ ਭੂਮਿਕਾ ਨਿਭਾਉਣ ਵਾਲਾ ਟੋਡਰਮਲ ਆ ਗਿਆ, ਪਰ ਉਹ ਤਾਂ ਅਕਬਰ ਦੇ ਸਮੇਂ ਹੈ ਹੀ ਨਹੀਂ ਸੀ। ਅਸੀਂ ਕੇਸ ਵੀ ਦਰਜ ਕਰਵਾ ਦਿੱਤਾ, ਅਸੀਂ ਬਿਆਨ ਵੀ ਦਾਗ ਦਿੱਤੇ, ਪਰ ਕੱਲ ਨੂੰ ਜਦੋਂ ਉਹ ਅਦਾਲਤ ਦੇ ਵਿੱਚ ਇਹ ਗੱਲ ਕਹੇਗਾ ਕਿ ਅਕਬਰ ਦਾ ਟੋਡਰਮਲ ਦੇ ਨਾਲ ਕੀ ਸੰਬੰਧ, ਮੈਂ ਤਾਂ ਉਸ ਟੋਡਰਮਲ ਦੀ ਗੱਲ ਕੀਤੀ ਹੈ। ਜਿਵੇਂ ਗੰਗੂ, ਇੱਕ ਹੈ ਗੰਗੂ ਜਿਹਨੇ ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਨਾਲ, ਫਰਜ਼ੰਦਾਂ ਦੇ ਨਾਲ ਵਿਸਾਹਘਾਤ ਕੀਤਾ, ਤੇ ਗੰਗੂ ਨਾਮ ਦੇ ਸਿੱਖ ਵੀ ਬੜੇ ਹੋਏ। ਹੁਣ ਗੰਗੂ ਨਾਮਕਰਨ ਕਰਕੇ ਅਸੀਂ ਸਾਰੇ ਗੰਗੂ ਨੂੰ ਮਾੜੇ ਨਹੀਂ ਕਹਿ ਸਕਦੇ। ਵਜ਼ੀਰ ਖਾਨ ਸੂਬਾ ਸਰਹੰਦ ਵਾਲਾ ਵੀ ਹੋਇਆ ਤੇ ਵਜ਼ੀਰ ਖਾਨ ਪੰਜਵੇਂ ਪਾਤਸ਼ਾਹ ਦੇ ਸਮੇਂ ਇੱਕ ਮੁਸਲਮਾਨ ਵਜ਼ੀਰ ਵੀ ਹੋਇਆ ਜਿਹੜਾ ਗੁਰੂ ਘਰ ਦਾ ਸ਼ਰਧਾਲੂ ਬਣਿਆ। ਬੜੀਆਂ ਇਤਿਹਾਸ ਚੋਂ ਤੁਹਾਨੂੰ ਮਿਸਾਲਾਂ ਮਿਲ ਜਾਣਗੀਆਂ। ਇਹ ਜਿਹੜਾ ਟੋਡਰਮਲ ਹੈ, ਇਹਦੇ ਬਾਰੇ ਤੁਸੀਂ ਪੜ੍ਹਨਾ ਹੋਵੇ ਤੇ ਮਹਾਨ ਕੋਸ਼ ਦੇ ਵਿੱਚ ਵੀ ਪੜ੍ਹ ਸਕਦੇ ਹੋ। ਇਹਦੇ ਬਾਰੇ ਗਿਆਨੀ ਗਿਆਨ ਸਿੰਘ ਦੀ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਵੀ ਪੜ੍ਹ ਸਕਦੇ ਹੋ। ਹੁਣ ਉਹਨੇ ਟੋਡਰਮਲ ਤੇ ਟਿੱਪਣੀ ਕਿਉਂ ਕੀਤੀ, ਜਿਹਦਾ ਅਸੀਂ ਪ੍ਰਤੀਕਰਮ ਇੱਕਦਮ ਦੇ ਦਿੱਤਾ, ਜਦੋਂ ਕਿ ਉਸ ਟਿੱਪਣੀ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਵਾਕਿਆ ਹੀ ਉਹ ਟੋਡਰਮਲ ਇੱਕ ਬਹੁਤ ਗਰੀਬ ਘਰ ਦੇ ਵਿੱਚੋਂ ਸੀ। ਨਵੀਨਤਮ ਸਰੋਤ ਤੇ ਕਹਿੰਦੇ ਨੇ ਕਿ ਉਹ ਉੱਤਰ ਪ੍ਰਦੇਸ਼ ਦੇ ਸ਼ਹਿਰ ਲਹਿਰਪੁਰ ਦੇ ਵਿੱਚ ਜਨਮਿਆ, ਪਰ ਕਾਹਨ ਸਿੰਘ ਨਾਭਾ ਤੇ ਗਿਆਨੀ ਗਿਆਨ ਸਿੰਘ ਕਹਿੰਦੇ ਨੇ ਕਿ ਉਹਦਾ ਜਨਮ ਲਾਹੌਰ ਦੇ ਕੋਲ ਚੂਨੀਆਂ ਪਿੰਡ ਦੇ ਵਿੱਚ ਹੋਇਆ। ਇੰਨਾ ਗਰੀਬ ਸੀ ਕਿ ਜਦੋਂ ਆਪਣੀ ਮਾਂ ਦੇ ਗਰਭ ਦੇ ਵਿੱਚ ਸੀ, ਉਹਦਾ ਬਾਪ ਘੁੰਗਣੀਆਂ ਵੇਚਿਆ ਕਰਦਾ ਸੀ ਤੇ ਘਰ ਦੇ ਵਿੱਚ ਰੋਟੀ ਪਾਣੀ ਵੀ ਔਖਾ ਸੀ। ਗਰਭਵਤੀ ਔਰਤ ਕੁਛ ਨਾ ਕੁਛ ਮੰਗਣ ਦੀ ਖਾਹਿਸ਼ ਕਰਦੀ ਹੈ ਤੇ ਬਾਪ ਦੇ ਕੋਲ ਸਮਰੱਥਾ ਨਹੀਂ ਸੀ। ਇੱਕ ਦਿਨ ਘੁੰਗਣੀਆਂ ਵੇਚ ਰਿਹਾ ਸੀ, ਇੱਕ ਸੌਦਾਗਰ ਵੀ ਤੇ ਬੜੇ ਰੂਹਾਨੀ ਤੇ ਫਕੀਰੀ ਸੁਭਾਅ ਵਾਲਾ ਬੰਦਾ ਸਾਦਤ ਖਾਨ ਉੱਥੇ ਆ ਗਿਆ। ਉਸਨੇ ਇਸ ਕੋਲੋਂ ਘੁੰਗਣੀਆਂ ਲਈਆਂ ਤੇ ਖਾਧੀਆਂ ਤੇ ਕੁਦਰਤਨ ਉਹਨੇ ਗੱਲਬਾਤ ਇੰਨੇ ਪਿਆਰ ਦੇ ਨਾਲ ਕੀਤੀ ਕਿ ਟੋਡਰਮਲ ਦੇ ਬਾਪ ਨੇ ਆਪਣੀ ਸਾਰੀ ਸਮੱਸਿਆ ਉਹਦੇ ਅੱਗੇ ਰੱਖ ਦਿੱਤੀ ਕਿ ਮੈਂ ਬਹੁਤ ਗਰੀਬ ਹਾਂ, ਮੇਰੀ ਘਰ ਵਾਲੀ ਗਰਭਵਤੀ ਹੈ, ਉਹ ਜੋ ਕੁਛ ਖਾਣ ਨੂੰ ਮੰਗਦੀ ਹੈ ਮੈਂ ਤੇ ਰੋਟੀ ਵੀ ਨਹੀਂ ਪੂਰੀ ਕਰ ਸਕਦਾ।
ਸਿਆਦਤ ਖਾਨ ਬੜਾ ਚੰਗਾ ਬੰਦਾ ਸੀ ਤੇ ਸਾਦਤ ਖਾਨ ਉਸ ਨੂੰ ਕਹਿੰਦਾ ਹੈ ਕਹਿੰਦਾ ਕਿ ਮੈਂ ਇਹ ਦੱਸ ਸਕਦਾ ਤੇਰੇ ਘਰ ਦੇ ਵਿੱਚ ਇੱਕ ਚੰਗਾ ਪੁੱਤਰ ਜਨਮ ਲਵੇਗਾ, ਪਰ ਮੈਂ ਇਹ ਗੱਲ ਤੈਨੂੰ ਕੋਲ ਲਿਖਾ ਕੇ ਲੈਣਾ ਚਾਹੁੰਦਾ। ਇਹ ਗੱਲ ਗਿਆਨੀ ਗਿਆਨ ਸਿੰਘ ਨੇ ਲਿਖੀ ਹੈ ਕਿ ਜੇ ਤੇਰਾ ਪੁੱਤ ਚੰਗੇ ਅਹੁਦੇ ਤੇ ਪਹੁੰਚ ਗਿਆ ਤੇ ਮੈਂ ਵੀ ਉਹਦੇ ਕੋਲੋਂ ਕੁਝ ਮੰਗ ਰੱਖਾਂਗਾ। ਉਸ ਨੇ ਇਸ ਨੂੰ ਕੁਝ ਵੱਧ ਮਾਇਆ ਦਿੱਤੀ, ਇਸ ਨੇ ਆਪਣੇ ਘਰ ਦਾ ਚੰਗਾ ਪ੍ਰਬੰਧ ਕੀਤਾ। ਟੋਡਰਮਲ ਦਾ ਜਨਮ ਹੋਇਆ ਤੇ ਉਹੀ ਟੋਡਰਮਲ ਅਕਬਰ ਦੇ ਨੌ ਰਤਨਾਂ 'ਚ ਸ਼ਾਮਲ ਹੁੰਦਾ। ਇਹ ਉਸ ਟੋਡਰਮਲ ਦੀ ਗੱਲ ਹੈ। ਗਰੀਬ ਪਰਿਵਾਰ 'ਚ ਉੱਠ ਕੇ ਉਹ ਅਕਬਰ ਦਾ ਪਹਿਲਾ ਦੀਵਾਨ ਬਣਦਾ ਹੈ ਤੇ ਫਿਰ ਉਸ ਨੂੰ ਰਾਜੇ ਦੀ ਉਪਾਧੀ ਮਿਲਦੀ ਹੈ। ਉਹਦੀ ਮੌਤ ਤਾਂ ਸੋਲਾਂ ਸੌ ਉਨਾਹਠ ਦੇ ਵਿੱਚ ਲਾਹੌਰ ਹੋ ਗਈ। ਤੇ ਅਸੀਂ ਦੀਵਾਨ ਟੋਡਰਮਲ ਦੇ ਨਾਲ ਕਿਵੇਂ ਜੋੜ ਦਿੱਤਾ? ਅਸੀਂ ਫਤਿਹਗੜ੍ਹ ਸਾਹਿਬ ਵਾਲੇ ਟੋਡਰਮਲ ਨੂੰ ਕਿਉਂ ਆਪਣੀ ਜ਼ਿਹਨ ਦੇ ਵਿੱਚ ਲਿਆਂਦਾ, ਜਦੋਂ ਕਿ ਉਸ ਨੇ ਤੇ ਅਕਬਰ ਤੇ ਉਸ ਟੋਡਰਮਲ ਦੀ ਗੱਲ ਕੀਤੀ ਸੀ? ਸਾਨੂੰ ਉੱਤੇ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ, ਇਸ ਕਰਕੇ ਕਿਉਂਕਿ ਇਸੇ ਟੋਡਰਮਲ ਦਾ ਜਿਹੜਾ ਪੋਤਰਾ ਪਹਾੜ ਚੰਦ, ਉਹ ਕਾਹਨੂੰਵਾਨ ਦੀ ਜੰਗ ਵਿੱਚ ਸਿੱਖਾਂ ਦੇ ਖਿਲਾਫ ਲੜਿਆ।